ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ trali ਵਿਕਾਊ ਆ। trali ਦਾ ਸਾਈਜ਼ ਹੈ 18.5 ਬਾਏ 7, ਡਬਲ ਟੈਰੀ, 2024 ਮਾਡਲ, ਫੁੱਲ ਹੈਵੀ, 2.5 ਫੁੱਟ ਬੈੱਡ, ਬਲੈਤੀ ਰਿਮ, 18 LED ਲਾਈਟਾਂ, ਵਧੀਆ ਰੰਗ ਪੇਂਟ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84, ਰੇਟ 2,92,000, 2,92,000 ਰੇਟ ਰੱਖਿਆ ਗਿਆ। 2024 ਮਾਡਲ ਹੈ ਜੀ। 79738 66162, ਇਸ ਨੰਬਰ ਤੇ ਕਾਲ ਕਰਕੇ ਤੁਸੀਂ trali ਹੈ ਜਿਹੜੀ ਖਰੀਦ ਸਕਦੇ ਹੋ। 14 ਤਵੀਆਂ ਦਾ ਸੈੱਟ ਤੇ ਜਿਪਸੀ ਵਿਕਾਊ ਹੈ ਜੀ। ਇੱਕ ਇਸ ਵੀਰ ਕੋਲੇ 4-5 ਝੋਟੇ ਵੀ ਵਿਕਾਊ ਨੇ ਜੀ। ਸਾਰਿਆਂ ਦਾ ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਏਰੀਆ ਜੀ ਸਮਾਣਾ, ਸੇਖੋਂ ਕਲੋਨੀ, ਵਾਰਡ ਨੰਬਰ 12, ਜ਼ਿਲ੍ਹਾ ਪਟਿਆਲਾ। 62841 80356, 62841 80356, ਇਸ ਨੰਬਰ ਤੇ ਫੋਨ ਕਰਕੇ 14 ਤਵੀਆਂ ਦਾ ਸੈੱਟ, ਜਿਪਸੀ, 4-5 ਝੋਟੇ, ਸਾਰੀਆਂ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ। ਇਹ ਨੰਬਰ ਤੇ ਕਾਲ ਕਰਕੇ ਰੇਟ ਵਗੈਰਾ ਪੁੱਛ ਕੇ ਤੁਸੀਂ ਜੀ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਵੈਨ ਦਾ ਰੋਟਾਵੇਟਰ ਵਿਕਾਊ ਹੈ ਜੀ, 2021 ਮਾਡਲ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। 1,20,000 ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਪਿੰਡ ਰੁੜਕਾ, ਨੇੜੇ ਡੇਹਲੋਂ, ਲੁਧਿਆਣਾ। 9876608796, ਇਸ ਨੰਬਰ ਤੇ ਫੋਨ ਕਰਕੇ ਸਵੈਨ ਦਾ ਰੋਟਾਵੇਟਰ 2021 ਮਾਡਲ 1,20,000 ਰੁਪਏ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਕੋਲ ਜਲਦੀ ਹੀ ਪਹੁੰਚ ਸਕੇ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, 2012 ਮਾਡਲ, ਸਾਫ਼ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ ਜੀ, ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। 80% ਟਾਇਰਾਂ ਦੀ ਕੰਡੀਸ਼ਨ ਹੈ ਜੀ, ਇੰਜਨ ਗੇਅਰ ਦਾ ਓਕੇ ਹੈ। 4,18,000 ਰੁਪਏ ਰੇਟ ਰੱਖੇ ਗਏ ਜੀ, 2012 ਮਾਡਲ ਹੈ। 90411 20110, 90411 20110, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 750 ਟਰੈਕਟਰ 2012 ਮਾਡਲ 4,18,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਹੀਰੋ ਹੋਂਡਾ CD down motorcycle ਵਿਕਾਊ। ਹੀਰੋ ਹੋਂਡਾ CD down motorcycle ਵਿਕਾਊ ਆ, 2005 ਮਾਡਲ ਹੈ ਜੀ, 22,000 ਰੁਪਏ ਰੇਟ ਰੱਖਿਆ ਗਿਆ, ਏਰੀਆ ਬਠਿੰਡਾ।
9878304746, 9878304746, ਇਸ ਨੰਬਰ ਤੇ ਫੋਨ ਕਰਕੇ ਹੀਰੋ ਹਾਂਡਾ CD down motorcycle 2005 model 22,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਮੋਟਰਸਾਈਕਲ ਬਠਿੰਡਾ ਏਰੀਆ ਦੇ ਵਿੱਚ ਹੈ ਜੀ। ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਇਸ ਨੰਬਰ ਤੇ ਗੱਲ ਕਰਕੇ ਡੀਲ ਹੈ ਜਿਹੜੀ ਤੁਸੀਂ ਮੋਟਰਸਾਈਕਲ ਦੀ ਕਰ ਸਕਦੇ ਹੋ। ਆਸ਼ਾ ਟਰੈਕਟਰ ਤੇ ਟਰਾਲੀ ਵਿਕਾਊ ਹੈ ਜੀ। ਆਸ਼ਾ ਟਰੈਕਟਰ ਅਤੇ ਟਰਾਲੀ ਵਿਕਾਊ ਆ, 2018 ਮਾਡਲ, 3 ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਇੱਕ ਇਸ ਵੀਰ ਕੋਲੇ ਲੋਡਰ ਵੀ ਵਿਕਾਊ ਆ, ਲੋਡਰ ਦਾ ਰੇਟ ਹੈ ਜੀ 2,30,000। ਆਸ਼ਾ ਟਰੈਕਟਰ ਤੇ ਟਰਾਲੀ ਵਿਕਾਊ ਆ, 2018 ਮਾਡਲ, 3 ਲੱਖ ਰੁਪਏ 'ਚ ਤੇ ਲੋਡਰ ਹੈ ਜਿਹੜਾ 2,20,000 ਦੇ। 99153 53320, 99153 53320, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਸ਼ਾ ਟਰੈਕਟਰ, ਟਰਾਲੀ, ਲੋਡਰ ਹੈ ਜਿਹੜੇ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ। 5.5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋਨੇ ਪਾਸੇ ਰੋਡ ਲੱਗਦਾ, ਬੁਢਲਾਡਾ ਫਤਿਹਾਬਾਦ ਹਾਈਵੇ ਤੇ ਜ਼ਮੀਨ ਹੈ ਜੀ ਇਹ। ਮੋਟਰ ਤੇ ਨਹਿਰ ਦਾ ਪਾਣੀ ਹੈ, ਮੋਟਰ ਵੀ ਲੱਗੀ ਹੋਈ ਹੈ ਜੀ, ਨਹਿਰ ਦਾ ਪਾਣੀ ਵੀ ਹੈ। ਰੇਟ ਹੈ ਜੀ 2 ਕਰੋੜ ਕਿੱਲੇ ਦਾ, 2 ਕਰੋੜ ਕਿੱਲੇ ਦਾ ਰੇਟ ਰੱਖਿਆ ਗਿਆ ਜੀ। 5.5 ਕਿੱਲੇ ਜ਼ਮੀਨ ਹੈ, ਦੋਨੇ ਪਾਸੇ ਰੋਡ ਲੱਗਦਾ ਜੀ। 9812300764, 9812300764, ਇਸ ਨੰਬਰ ਤੇ ਫੋਨ ਕਰਕੇ ਤੁਸੀਂ 5.5 ਕਿੱਲੇ ਜ਼ਮੀਨ 2 ਕਰੋੜ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਜੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ। 1350 ਸਕੁਆਇਰ ਫੁੱਟ 'ਚ ਬਣੀ ਕੋਠੀ ਵਿਕਾਊ ਆ, 1200 ਫੁੱਟ ਕਵਰ ਕੀਤਾ ਹੋਇਆ ਜੀ, ਫੁੱਲ ਕੰਪਲੀਟ ਹੈ। 50 ਲੱਖ ਰੁਪਏ ਰੇਟ ਰੱਖੇ ਗਿਆ ਜੀ। ਫਸਟ ਫਲੋਰ ਤੇ ਦੋ ਰੂਮ ਨੇ, ਦੋ washroom, kitchen, car parking. Second floor ਤੇ ਹੈ ਜੀ bedroom, puja room, store, washroom, lobby, open floor ਵੀ ਹੈ ਜੀ। ਤੇ ਨੰਬਰ ਤੁਸੀਂ ਨੋਟ ਕਰ ਲਓ, 99156 11445। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਸਾਰੀ ਕੋਠੀ ਦੀ ਕੰਡੀਸ਼ਨ ਦਿਖਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। A to Z ਸਾਰਾ ਕੁਝ ਕੰਪਲੀਟ ਹੈ ਜੀ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਜੀ, 99156 11445, ਇਹ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, WhatsApp ਤੇ, Facebook ਗਰੁੱਪਾਂ ਦੇ ਵਿੱਚ, Insta ਤੇ, ਤੁਸੀਂ ਜਿੱਥੇ ਵੀ ਤੁਹਾਡਾ ਦਿਲ ਕਰੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।